ਆਪਾਂ ਤੇ ਨੇੜੇ ਆਏ ਨਹੀਂ, ਜੇ ਆਏ ਵੀ ਆ ਤੇ ਬੜੀ ਵੱਡੀ ਸੰਭਾਵਨਾ ਹੈ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਆ ਕੇ ਜੇ ਭਾਵਨਾ ਨਾ ਬਣੀ, ਗੁਰੂ ਦਾ ਡਰ ਨਾ ਰਿਹਾ ਤੇ ਬੰਦੇ ਦੇ ਨਾਸਤਿਕ ਹੋਣ ਦੀ ਬੜੀ ਵੱਡੀ ਸੰਭਾਵਨਾ ਹੈ, ਕਿਉਂਕਿ ਉਹਨੇ ਫੋਲਣਾ ਸ਼ੁਰੂ ਕਰ ਦੇਣਾ ਵਿੱਚੋਂ। ਫੋਲ ਫੋਲ ਕੇ ਉਦੋਂ ਤੱਕ ਅਕਲ ਤੇ ਗਈ ਨਹੀਂ, ਅਕਲ ਤੇ ਛੋਟੀ ਤੇ ਉਹਨੇ ਅਰਥ ਕਰਨੇ ਕਰ ਦੇਣੇ ਨੇ ਆਪਣੇ ਸ਼ੁਰੂ, ਭਟਕ ਗਿਆ, ਜ਼ਿੰਦਗੀ ਖਰਾਬ ਕਰ ਲਈ ਆਪਣੀ। ਇਸ ਲਈ ਮਹਾਰਾਜ ਕਹਿੰਦੇ ਮੇਰੇ ਕੋਲ ਆਉਣਾ ਹੀ ਤੇ ਡਰ ਲੈ ਕੇ ਆਈ, ਨਹੀਂ ਤੇ ਜੇ ਤੇਰੇ ਕੋਲ ਡਰ ਤੇ ਅਦਬ ਨਾ ਹੋਇਆ ਤੇ ਉਸ ਗੰਗੂ ਨੂੰ ਯਾਦ ਕਰ ਲੈ ਜਿਹੜਾ ਗੁਰੂ ਕਲਗੀਧਰ ਦੇ ਪਾਤਸ਼ਾਹ ਦੇ ਘਰ ਵਿੱਚ ਕਿੰਨੇ ਸਾਲ ਰਿਹਾ, ਸੇਵਾ ਕਰਦਾ ਰਿਹਾ, ਬੱਚੇ ਖਿਡਾਉਂਦਾ ਰਿਹਾ, ਅੰਦਰ ਡਰ ਨਹੀਂ ਸੀ ਤੇ ਉਹ ਪਾਪ ਕਰ ਬੈਠਾ ਜਿਹਨੇ ਅੱਜ, ਜਿਹੜਾ ਪਾਪ ਅੱਜ ਤੱਕ ਦੁਨੀਆ ਤੇ ਕਿਸੇ ਨੇ ਕੀਤਾ। ਗੰਗੂ ਬ੍ਰਾਹਮਣ ਕਹਿੰਦੇ ਨੇ, ਬ੍ਰਾਹਮਣ ਸ਼ਬਦ ਵੈਸੇ ਬੜਾ ਉੱਚਾ ਹੈ। ਸਾਹਿਬਜ਼ਾਦੇ ਫੜਾ ਦਿੱਤੇ, ਕਾਹਦੇ ਵਾਸਤੇ, ਕਿਉਂ ਫੜਾਏ? ਇੱਕ ਪੈਸਿਆਂ ਦੀ ਥੈਲੀ ਪਿੱਛੇ ਨਾ। ਆ ਅਸੀਂ ਕਹਿੰਦੇ ਆ ਵੀ ਫਲਾਣਾ ਬੰਦਾ ਹੈ ਤੇ ਬੜਾ ਸਿਆਣਾ ਸੀ, ਗਿਆਨਵਾਨ ਤੇ ਬੜਾ ਸੀ, ਇਹਨੂੰ ਹੋਇਆ ਕੀ ਏ? ਇਹ ਰੋਜ਼ ਕੋਈ ਨਾ ਕੋਈ ਨਵਾਂ ਪੁਆੜਾ ਕੌਮ ਵਿੱਚ ਪਾ ਦਿੰਦਾ ਹੈ। ਤੇ ਗੰਗੂ ਨੇ ਪਾ ਦਿੱਤਾ ਸੀ, ਇਹਨਾਂ ਨੇ ਤੇ ਪਾਉਣਾ ਹੀ ਏ। ਪੈਸਿਆਂ ਦੀ ਗੱਲ ਹੈ ਸਾਧ ਸੰਗਤ। ਮਾਇਆ ਨੇ ਉਸ ਬੰਦੇ ਨੂੰ ਡੇਗ ਦਿੱਤਾ। ਸੱਤ ਤੇ ਨੌ ਸਾਲ ਦੇ ਬੱਚੇ ਤੇ ਜਿਨ੍ਹਾਂ ਨੂੰ ਆਪ ਖਿਡਾਉਂਦਾ ਰਿਹਾ, ਨਹੀਂ ਤੇ ਜਿਹਨੂੰ ਆਪਣੇ ਹੱਥੀਂ ਖਿਡਾਈਏ ਨਾ, ਉਹਦੀ ਮੌਤ ਸਾਹਮਣੇ ਵੇਖੀ ਨਹੀਂ ਜਾ ਸਕਦੀ। ਪਰ ਕਿਵੇਂ ਹੋ ਗਿਆ? ਮਾਇਆ ਧਾਰੀ ਅਤ ਅੰਨਾ ਬੋਲਾ, ਨਾ ਉਹਦੀਆਂ ਅੱਖਾਂ ਨੇ ਨਾ ਉਹਦੇ ਕੰਨ ਨੇ, ਕੰਨ ਤੇ ਹੈ ਨਹੀਂ। ਉਹਦੀਆਂ ਨਿਸ਼ਾਨੀਆਂ ਮਹਾਰਾਜ ਦੱਸੀਆਂ ਨੇ, ਸੱਪ ਉਹ। ਥੋੜਾ ਜਿਹਾ ਆਪਣੇ ਵੱਲ ਵੀ ਆਪਾਂ ਝਾਤੀ ਮਾਰ ਲਈਏ ਵੀ ਅੱਜ ਸਿੱਖੀ ਛੋਟੀ ਕਿਉਂ ਲੱਗਦੀ ਏ, ਅੱਜ ਬਾਕੀ ਚੀਜ਼ਾਂ ਵੱਡੀਆਂ ਕਿਉਂ ਲੱਗਦੀਆਂ ਕਿਉਂ? ਮੈਂ ਇਹ ਵੀ ਸਮਝਣਾ ਕਿ ਅਸੀਂ ਸਿੱਖੀ ਦਾ ਸਹੀ ਸਰੂਪ ਇਹਨਾਂ ਸਟੇਜਾਂ ਤੋਂ ਸੰਗਤ ਦੇ ਸਾਹਮਣੇ ਬਹੁਤ ਘੱਟ ਰੱਖਿਆ। ਇਹ ਨਹੀਂ ਮੈਂ ਕਹਿੰਦਾ ਵੀ ਰੱਖੀ ਨਹੀਂ, ਰੱਖਿਆ ਹੈ। ਥੋੜੇ ਹੀ ਬੰਦੇ ਨੇ ਜਿਹੜੇ ਸਿੱਖੀ ਨੂੰ ਉਸ ਤਲ ਤੇ ਲੈ ਕੇ ਜਾਂਦੇ ਨੇ ਜਿੱਥੇ ਅਧਿਆਤਮਿਕ ਤਲ ਸ਼ੁਰੂ ਹੁੰਦਾ, ਜਿੱਥੇ ਕੋਈ ਸਿਮਰਨ ਦਾ ਸਰੂਰ ਸ਼ੁਰੂ ਹੁੰਦਾ ਹੈ, ਜਿੱਥੇ ਕੋਈ ਇਸ ਦੁਨੀਆ ਤੋਂ ਵੱਖਰਾ ਨਸ਼ਾ, ਜਿਹਨੂੰ ਬਾਬਾ ਫਰੀਦ ਕਹਿੰਦਾ ਹੈ ਮੈਂ ਮੱਝ ਦਾ ਦੁੱਧ ਵੀ ਪੀਤਾ, ਮੈਂ ਗੁੜ ਵੀ ਖਾਧਾ, ਮੈਂ ਸਾਰਾ ਕੁਝ ਕੀਤਾ ਹੈ, ਪਰ ਮੇਰੇ ਖੁਦਾ ਤੇਰੇ ਵਰਗਾ ਰਸ ਕਿਸੇ ਵਿੱਚ ਨਹੀਂ। ਉਹ ਰਸ ਦੀ ਵਿਆਖਿਆ ਸਾਡੇ ਵਿੱਚ ਬੜੀ ਘੱਟ ਹੋਈ। ਇਸ ਕਰਕੇ ਸਾਡਾ ਨੌਜਵਾਨ ਸਾਡੇ ਧਰਮ ਤੋਂ ਬਾਗੀ ਹੋ ਗਏ।
ਕਿਉਂਕਿ ਜਦੋਂ ਉਹਨਾਂ ਨੇ ਕਿਹਾ ਵੀ ਇਹ ਤੇ ਉਹੀ ਸਕੂਲ ਵਾਲੀਆਂ ਟੱਕਰਾਂ ਇੱਥੇ ਮਾਰੀ ਜਾਂਦੇ ਨੇ, ਤੇ ਅਸੀਂ ਪੰਦਰਾਂ ਸਾਲ ਪਹਿਲਾਂ ਡੰਡੇ ਖਾ ਕੇ ਆਏ ਮਾਸਟਰ ਤੋਂ, ਤੇ ਹੁਣ ਫੇਰ ਇਹ ਕਹਿਣ ਲੱਗ ਪਏ ਨੇ ਗੁਰਦੁਆਰੇ ਨੂੰ ਸਕੂਲ ਬਣਾ ਦੇਣਾ, ਤੇ ਫਿਰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਅਸੀਂ ਇੱਥੇ ਕੀ ਲੈਣਾ ਫਿਰ? ਇੱਥੇ ਤੇ ਕਿਸੇ ਆਨੰਦ ਵਿੱਚ ਆਉਣਾ ਸੀ ਨਾ। ਤੇ ਇਹ ਤਾਂ ਸਵੇਰੇ ਉੱਠਦੇ ਨੇ, ਜੇ ਇਹਨਾਂ ਨੂੰ ਕਿਤੇ ਟਾਈਮ ਮਿਲਦਾ ਤੇ ਮੱਥਾ ਮਾਰਦੇ ਨੇ, ਬਹਿਸਾਂ ਕਰਦੇ ਨੇ ਸਾਰਾ ਦਿਨ। ਕੋਈ ਭਿੱਜਿਆ ਬੰਦਾ ਨਜ਼ਰ ਆਵੇ ਉਹਨਾਂ ਨੂੰ। ਜਿੱਦਣ ਸਿੱਖੀ ਦੀ ਪਰੰਪਰਾ, ਗੁਰਮੁਖ ਪ੍ਰਣਾਲੀ ਨੂੰ ਅਸੀਂ ਉਜਾਗਰ ਕਰ ਲਾਂਗੇ, ਸਿੱਖੀ ਦਾ ਪ੍ਰਚਾਰ ਉਦਣ ਸ਼ੁਰੂ ਹੋਵੇਗਾ। ਜਿਹਨੂੰ ਦੂਜੀਆਂ ਦੂਜੇ ਲੋਕਾਂ ਨੇ ਅਪਣਾਇਆ, ਅਸੀਂ ਰਾਹ ਵਿੱਚ ਹੀ ਛੱਡ ਦਿੱਤਾ।